ਅਮਰੀਕਾ ਨੇ ਕੀ ਕੀਤਾ ਹੋਇਆ, ਕੈਨੇਡਾ ਨੇ ਆਪਦਾ ਪਾਣੀ ਹਜੇ ਤੱਕ ਕੱਢਿਆ ਹੀ ਨਹੀਂ, ਇੱਧਰੋਂ ਉੱਧਰੋਂ ਹੀ ਚੱਲੀ ਜਾਂਦਾ ਕੰਮ ਉਹਨਾਂ ਦਾ। ਨਾ ਆਪਦਾ ਤੇਲ ਛੇੜਿਆ ਉਹਨਾਂ ਨੇ, ਇੱਧਰੋਂ ਉੱਧਰੋਂ ਹੀ ਇਰਾਕ ਰੂਕ ਤੋਂ ਹੀ ਲੜਾਈਆਂ ਲੜੂਈਆਂ ਕਰਕੇ ਤੇਲ ਲੈ ਜਾਂਦੇ ਆ। ਆਪਦਾ ਤਾਂ ਹਜੇ ਧਰਤੀ ਛੇੜੀ ਨਹੀਂ। ਜੇ ਅੱਜ ਤੇਲ ਮੁੱਕ ਜੇ ਧਰਤੀ ਚੋਂ, ਅਮਰੀਕਾ ਕੋਲੇ ਸੰਤਾਲੀ ਸਾਲ ਦਾ ਤੇਲ ਪਿਆ ਜੀ, ਤੇ ਆਪਾਂ ਇੱਥੇ ਪਾਣੀ ਖਤਮ ਕਰ ਲਿਆ। ਨਾਲੇ ਉਹ ਫਸਲ ਵਾਸਤੇ ਜਿਹੜੀ ਆਪਣੀ ਖੁਰਾਕ ਹੀ ਹੈ ਨਹੀਂ। ਆਪਾਂ ਚੌਲ ਕਦੋਂ ਖਾਂਦੇ ਹਾਂ ਜੀ? ਆਪਾਂ ਦਸਵੀਂ ਵਾਲੇ ਦਿਨ ਖੀਰ ਬਣਾਉਂਦੇ ਹਾਂ ਵੱਧ ਤੋਂ ਵੱਧ। ਕਣਕ ਤਾਂ ਚਲੋ ਆਪਾਂ ਰੱਖਦੇ ਹਾਂ ਢੋਲ 'ਚ ਪਾ ਕੇ ਪਹਿਲਾਂ। ਚੌਲ ਬੀਜ ਬੀਜ ਕੇ ਧਰਤੀ ਖਤਮ ਕਰ ਲਈ, ਹੁਣ ਉਹ ਮੁੱਕਰ ਗਏ। ਐਫ ਸੀ ਆਈ ਵਾਲੇ ਕਹਿੰਦੇ ਅਸੀਂ ਨਹੀਂ ਖਰੀਦਦੇ। ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡ ਤੇ ਆਪਾਂ ਆਪਾਂ ਆਪਣੀ ਧਰਤੀ ਗਾਲ ਲਈ ਥੱਲੋਂ। ਦੇਖੋ, ਐ ਕਾਨੂੰਨ ਬਣਾਉਣ ਨੂੰ ਤਾਂ ਜੋ ਮਰਜ਼ੀ ਬਣਾਓ, ਧੱਕੇ ਨਾਲ ਨਹੀਂ, ਪਿਆਰ ਨਾਲ ਜਦੋਂ ਗੱਲ ਹੁੰਦੀ ਹੈ, ਜਿਹੜਾ ਕੰਮ ਪਿਆਰ ਨਾਲ ਹੁੰਦਾ ਉਹਦਾ ਉਹਦੇ ਵਰਗੀ ਕੋਈ ਰੀਸ ਹੀ ਨਹੀਂ। ਤੁਹਾਡੇ ਨਾਲ ਆ, ਜਮਾ ਦਿਲੋਂ ਨਾਲ ਆ, ਹੋਰ ਕੋਈ ਕੰਮ ਹੀ ਨਹੀਂ। ਬਾਕੀ ਕੰਮ ਤਾਂ ਕਰੀ ਬੈਠੇ ਆ ਸਾਰੇ, ਦੌਲਤਾਂ ਸ਼ੋਹਰਤਾਂ ਸਾਰੀਆਂ ਪਹਿਲਾਂ ਹੀ ਦੇਤੀਆਂ ਸੀ ਤੁਸੀਂ। ਪੂਰੀ ਦੁਨੀਆ ਘੁੰਮੀ ਬੈਠੇ ਆ, ਨਾ ਕੋਈ ਜਹਾਜ਼ ਚੜ੍ਹਨ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕੋਈ ਟੈਲੀਵਿਜ਼ਨ ਤੇ ਆਉਣ, ਸਾਰੇ ਚਾਅ ਤਾਂ ਨਿਬੇੜੀ ਬੈਠੇ ਆ ਪਹਿਲਾਂ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਜੋ ਸਮਾਜ ਨੇ ਮੈਨੂੰ ਦਿੱਤਾ, ਸਤਾਰਾਂ ਸਾਲ ਦੀ ਉਮਰ 'ਚ ਸਟਾਰ ਬਣਾਤਾ, ਜੋ ਸਮਾਜ ਨੇ ਮੈਨੂੰ ਦਿੱਤਾ ਉਹਨੂੰ ਮੈਂ ਦੁੱਗਣਾ, ਤਿੱਗਣਾ, ਚੌਗਣਾ, ਪੰਜ ਗੁਣਾ ਕਰਕੇ ਵਿਆਜ ਸਮੇਤ ਵਾਪਸ ਕਰਾਂ ਕਿ ਸਮਾਜ ਨੇ ਮੈਨੂੰ ਇੰਨਾ ਕੁਝ ਦਿੱਤਾ, ਮੈਂ ਸਮਾਜ ਨੂੰ ਕੀ ਦਿੱਤਾ।